ਬਲਵੰਤ ਗਾਰਗੀ ਦੀ ਰਚਨਾ ਬੰਬ ਕੇਸ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਵੀਰਾਂ ਵਾਲੀ ਦੇ ਘਰ ਅੱਗੇ ਵਿਹੜਾ, ਥਾਣੇਦਾਰ ਤੇ ਸਿਪਾਹੀ ਦਾਖਲ ਹੁੰਦੇ ਹਨ। ਥਾਣੇਦਾਰ: ਹੂੰ, ਇਸ ਇਲਾਕੇ ਵਿੱਚ ਚੋਰੀਆਂ ਡਾਕੇ ਬਹੁਤ ਵਧ ਗਏ ਨੇ। ਸਿਪਾਹੀ ਬੋਲਿਆ, ਹਜ਼ੂਰ ਕੀ ਪੁੱਛਦੇ ਹੋ, ਦਿਨ ਦਿਹਾੜੇ ਡਾਕੇ ਵੱਜਦੇ ਨੇ, ਪਰ ਜੇ ਤੁਹਾਡੀਆਂ ਗਸ਼ਤਾਂ ਇੱਕਰ ਹੀ ਜਾਰੀ ਰਹੀਆਂ ਤਾਂ ਸਭਨਾਂ ਨੇ ਸੁਸਰੀ ਵਾਂਗ ਸੌਂ ਜਾਣਾ ਏ, ਕਿਸੇ ਚੂੰ ਨਹੀਂ ਕਰਨੀ ਗੀ। ਥਾਣੇਦਾਰ ਕਹਿਣ ਲੱਗਾ, ਮੈਂ ਸਭਨਾਂ ਦੀਆਂ ਮੁਸ਼ਕਾਂ ਕਸਾ ਦਿਆਂਗਾ, ਇੰਨਾ ਸਮਝਦਾ ਕੀ ਏ? ਤੇ ਤੂੰ ਆਖਦਾ ਏਂ ਇੱਥੇ ਲੋਕੀਂ ਹਥਿਆਰ ਵੀ ਬਣਾਉਂਦੇ ਨੇ? ਸਿਪਾਹੀ ਬੋਲਿਆ, ਜੀ ਤੋੜੇ ਵਾਲੀ ਬੰਦੂਕ ਤਾਂ ਘਰ ਘਰ ਹੀ ਐ, ਸਫ਼ਾ ਜੰਗ, ਗੁਪਤੀ, ਭਾਲਾ, ਨੇਜਾ, ਛਵੀ, ਜਿਹੜਾ ਹਥਿਆਰ ਐ ਕਿਹੜਾ ਨਹੀਂ ਗਾ ਘੜ ਲੈਂਦਾ ਗਾ। ਤੁਸੀਂ ਵਜ਼ੀਰੇ ਦਾ ਨਾਂ ਤਾਂ ਸੁਣਿਆ ਹੀ ਐ, ਇੱਥੇ ਮਿੱਤੂ ਲੁਹਾਰ ਦੇ ਮੁਹੱਲੇ ਵਿੱਚ ਹੀ ਕਿਤੇ ਰਹਿੰਦਾ ਆ, ਉਹ ਬੰਬ ਵੀ ਬਣਾਉਂਦਾ ਏ। ਥਾਣੇਦਾਰ ਹੈਰਾਨੀ ਨਾਲ ਬੋਲਿਆ, ਬੰਬ? ਸਿਪਾਹੀ ਕਹਿੰਦਾ, ਜੀ ਹਾਂ, ਬੰਬ। ਥਾਣੇਦਾਰ: ਰਹਿ ਰੱਬ ਦਾ ਨਾਂ, ਕਿਹੋ ਜਿਹੇ ਨੇ ਇੱਥੇ ਲੋਕ? ਸਿਪਾਹੀ: ਜੀ ਕੀ ਪੁੱਛਦੇ ਹੋ, ਪੱਕੇ ਡਾਕੂ ਆ। ਇਸ ਤੋਂ ਪਹਿਲਾਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਦੱਬ ਕੇ ਬੈਠ ਗਏ ਸਨ ਤੇ ਆਖਦੇ ਸਨ ਅਸੀਂ ਵਾਹੀ ਕਰਦੇ ਹਾਂ, ਗੋਡੀ ਕਰਦੇ ਹਾਂ, ਖੇਤੀ ਕਰਦੇ ਹਾਂ। ਲਓ ਭਲਾ, ਜੇ ਤੁਸੀਂ ਹਲ ਚਲਾਉਂਦੇ ਹੋ ਤਾਂ ਇਹ ਤਾਂ ਨਹੀਂ ਵੀ ਖੇਤਾਂ 'ਤੇ ਕਬਜ਼ਾ ਹੀ ਕਰ ਲਓ। ਥਾਣੇਦਾਰ ਬੋਲਿਆ, ਤੂੰ ਦੇਖਦਾ ਜਾ, ਮੈਂ ਇਹਨਾਂ ਸਭਨਾਂ ਦੀ ਖੁੰਬ ਠੱਪ ਦਿਆਂਗਾ। ਹਲਾ, ਤੂੰ ਆਖਿਆ ਏ ਪਈ ਇੱਥੇ ਬੰਬ ਬਣਾਉਣ ਵਾਲਾ ਕੋਈ ਵਜ਼ੀਰਾ ਆ? ਸਿਪਾਹੀ ਕਹਿੰਦਾ, ਜੀ ਹਾਂ ਜੀ। ਥਾਣੇਦਾਰ ਬੋਲਿਆ, ਹਵਲਦਾਰ ਕੇਹਰ ਸਿੰਘ ਦੀ ਵੀ ਇਹੋ ਰਿਪੋਰਟ ਹੈ ਜੀ। ਥਾਣੇਦਾਰ ਬੋਲਿਆ, ਸਾਡੀਆਂ ਅੱਖਾਂ ਹੇਠ ਹੀ ਲੁੱਟ, ਦੀਵੇ ਹੇਠ ਹਨੇਰਾ ਆ। ਸਿਪਾਹੀ: ਜੀ ਤੁਸੀਂ ਹਾਲੇ ਨਵੇਂ-ਨਵੇਂ ਇਸ ਇਲਾਕੇ ਵਿੱਚ ਆਏ ਹੋ, ਬਸ ਰਤਾ ਤੁਸੀਂ ਇੱਕ ਦੋ ਕੇਸ ਫੜ ਲਓ, ਫਿਰ ਅਜਿਹਾ ਕਰੜਾ ਕੜਕਾ ਦੜਕਾ ਬੈਠਣਾ ਏ ਜੋ ਕਿਸੇ ਬਦਮਾਸ਼ ਨੇ ਕੁਸਕਣਾ ਵੀ ਨਹੀਂ ਗਾ। ਥਾਣੇਦਾਰ ਬੋਲਿਆ, ਤੇ ਖੋਜੀ ਕੀ ਆਖਦਾ ਆ? ਇਹੋ ਜਿਹਾ ਲੁਹਾਰਾਂ ਦੇ ਮੁਹੱਲੇ ਇੱਕ ਵਜ਼ੀਰਾ ਰਹਿੰਦਾ ਆ, ਲੁਕਿਆ ਛਿਪਿਆ ਰਾਤੀਂ ਜਾਂ ਦਿਨੇ ਪਤਾ ਨਹੀਂ ਕਿਸ ਵੇਲੇ ਉਹ ਬੰਬ ਤਿਆਰ ਕਰਦਾ ਏ, ਕਿਸੇ ਤੋਂ ਨਹੀਂ ਡਰਦਾ ਗਾ। ਥਾਣੇਦਾਰ ਬੋਲਿਆ, ਉਸ ਦੀ ਸਾਰੀ ਹੈਂਕੜ ਤਾਂ ਇੱਕੋ ਛਿਤਰੌਲ ਵਿੱਚ ਹੀ ਕੱਢ ਦਿਆਂਗਾ ਮੈਂ। ਮੇਰਾ ਮਾਰਨ ਕੁੱਟਣ ਦਾ ਤਰੀਕਾ ਬਾਕੀ ਸਭਨਾਂ ਨਾਲੋਂ ਵੱਖ ਐ, ਮੈਂ ਸਿੱਧੀ ਮਾਰ ਨਹੀਂ ਮਾਰਦਾ ਗਾ, ਪੁੱਠੀ ਮਾਰਦਾ ਹੁੰਨਾ ਵਾਂ। ਪੁੱਠੀ ਜੀ? ਹਾਂ, ਜਿਵੇਂ ਸਕੂਲ ਵਿੱਚ ਸਾਡਾ ਡਰਿੱਲ ਮਾਸਟਰ ਮਾਰਦਾ ਹੁੰਦਾ ਸੀਗਾ। ਮੈਂ ਮੁਜਰਮ ਨੂੰ ਪਿਆਰ ਪੁਚਕਾਰ ਕੇ ਗੱਲ ਪੁੱਛਦਾ ਹਾਂ ਤੇ ਫਿਰ ਜਦ ਉਹ ਸੋਚਦਾ ਏ ਕਿ ਮੈਂ ਉਸ ਨੂੰ ਕੁਝ ਨਹੀਂ ਕਹਿਣਾ ਗਾ ਤਾਂ ਮੈਂ ਇੱਕੋ ਦਮ ਤਾਬੜ-ਤੋੜ ਘੋਸੜੀ ਢਹਿ ਜਾਂਦਾ ਹੁੰਨਾ ਆਂ। ਰੂੜ ਸਿੰਘ ਤੇ ਬੂੜ ਸਿੰਘ ਮੈਂ ਇਸੇ ਲਈ ਨਾਲ ਰੱਖੇ ਨੇ, ਉਹ ਇਸ ਤਰ੍ਹਾਂ ਦੀ ਕੁਟਾਈ ਵਿੱਚ ਅੱਵਲ ਹਨ। ਉਹਨਾਂ ਮੇਰੇ ਤੋਂ ਇੱਕ ਵਾਰ ਇਨਾਮ ਵੀ ਲਿਆ ਸੀਗਾ, ਪਰ ਨੰਗੀ ਕੰਡ ਦੀ ਚੜ੍ਹਾਈ ਮੈਂ ਆਪ ਕਰਦਾ ਹੁੰਨਾ ਵਾਂ।
ਬੱਸ ਬੈਂਤ ਭਿਉਂ-ਭਿਉਂ ਮਾਰਦਾ ਹਾਂ, ਖੱਲੜੀ ਉਧੜ ਜਾਂਦੀ ਏ ਤੇ ਵੱਡੇ ਤੋਂ ਵੱਡਾ ਡਾਕੂ ਬਕ ਪੈਂਦਾ ਆ। ਸਿਪਾਹੀ: ਇਸੇ ਲਈ ਤਾਂ ਸਰਕਾਰ ਨੇ ਤੁਹਾਨੂੰ ਇਸ ਥਾਣੇ 'ਤੇ ਲਾਇਆ ਏ। ਪਹਿਲਾਂ ਜਿਹੜੇ ਅਫ਼ਸਰ ਤੁਹਾਡੀ ਥਾਂ ਇੱਥੇ ਸਨ, ਉਹ ਥਾਣੇ ਨੂੰ ਸੰਭਾਲ ਹੀ ਨਹੀਂ ਸਨ ਸਕਦੇਗੇ। ਥਾਣੇਦਾਰ ਬੋਲਿਆ, ਮੈਂ ਇਸ ਬਦਮਾਸ਼ ਨੂੰ ਬੜੇ ਤਰੀਕੇ ਨਾਲ ਫੜਾਂਗਾ, ਗੱਲੀਂ-ਗੱਲੀਂ, ਭੱਜੀ-ਭੱਜੀ ਸਾਰੀ ਸੂਹ ਲੈ ਲਵਾਂਗਾ। ਸਿਪਾਹੀ ਕਹਿੰਦਾ, ਜੀ ਉਹ ਕਿਸੇ ਦੀ ਪਰਵਾਹ ਨਹੀਂ ਕਰਦਾਗਾ, ਬੜਾ ਹੈਂਕੜ ਖਾਂ ਆ, ਬੜਾ ਨਰੜੇ ਵਾਲਾ ਆ। ਥਾਣੇਦਾਰ ਬੋਲਿਆ, ਨੰਬਰਦਾਰ ਨੂੰ ਨਾਲ ਲੈ ਕੇ ਮੈਂ ਰਤਾ ਆਂਢ-ਗੁਆਂਢ ਦੇ ਮੁਹੱਲਿਆਂ ਦੀ ਗਸ਼ਤ ਕਰਨੀ ਏ, ਕਾਰਤੂਸਾਂ ਦੀ ਪੇਟੀ ਲੈ ਲਈਂ ਨਾਲ। ਜੀ ਹਾਂ ਜੀ। ਥਾਣੇਦਾਰ ਬੋਲਿਆ, ਤੇ ਹੱਥਕੜੀਆਂ? ਜੀ ਉਹ ਵੀ ਲੈ ਲਈਆਂ। ਥਾਣੇਦਾਰ: ਰਤਾ ਅੱਗੇ ਗੇੜਾ ਮਾਰ ਆਈਏ, ਸਾਰੀ ਥਾਂ ਦੀ ਪੜਤਾਲ ਕਰੀਏ। ਮੈਂ ਜੋ ਕੰਮ ਹੱਥ ਵਿੱਚ ਲੈ ਲਵਾਂ, ਉਸ ਨੂੰ ਤੋੜ ਨਿਭਾਉਂਦਾ ਹੁੰਨਾ ਆਂ, ਐਨ ਤਹਿ ਤੀਕ ਪਹੁੰਚਦਾ ਹਾਂ। ਤੇ ਚੱਲ ਹੁਣ।
ਦੋਵੇਂ ਜਾਂਦੇ ਹਨ ਤੇ ਵੀਰਾਂ ਵਾਲੀ ਖੱਬੇ ਪਾਸਿਓਂ ਆਪਣੀ ਕੁੱਲੀ ਵਿੱਚੋਂ ਬਾਹਰ ਆਉਂਦੀ ਹੈ ਤੇ ਹਾਕ ਮਾਰ ਕੇ, "ਨੀ ਦੀਪੀਏ, ਨੀ ਤੂੰ ਕਿੱਥੇ ਹਬੜੂ ਹਬੜੂ ਕਰਦੀ ਫਿਰਦੀ ਏਂ?" ਦੀਪੋ ਬੋਲਦੀ ਆ, "ਆਈ ਮਾਂ ਨੀ।" ਵੀਰਾਂ ਵਾਲੀ ਨੇ, "ਨੀ ਤੂੰ ਇਹ ਕਾਹਦੇ ਗੜੱਪੇ ਲਾਉਂਦੀ ਫਿਰਦੀ ਏਂ?" ਦੀਪੋ ਆਉਂਦੀ ਹੋਈ ਬੋਲੀ, "ਮਾਂ ਨੀ, ਭੁੱਖ ਲੱਗੀ ਸੀਗੀ, ਸੋਧਾ ਦੀ ਭੱਠੀ ਤੋਂ ਦਾਣੇ ਭੁਨਾ ਕੇ ਲਿਆਂਦੇ ਸਨ, ਰਤਾ ਗੁੜ ਦਾ ਭੋਰਾ ਰਲਾ ਕੇ ਮਰੂੰਡੇ ਬਣਾਉਂਦੀ ਸੀਗੀ।" ਵੀਰਾਂ ਵਾਲੀ, "ਨੀ ਗੁੜ ਕਿੱਥੋਂ ਲਿਆ ਤੂੰ?" "ਆਹਲੇ ਚੋਂ। ਗੁੜ ਬਾਝੋਂ ਦਾਣੇ ਲੰਘਦੇ ਨਹੀਂ ਸੀਗੇ।" ਫਿੱਟੀ ਨੀਤ ਵਾਲੀ, ਹਰ ਵੇਲੇ ਖਾਣ ਵਿੱਚ ਸੁਰਤ ਰਹਿੰਦੀ ਏ, ਪਿਛਲੇ ਜਨਮ ਦੀ ਬਿੱਲੀ ਏਂ। ਨੀ ਇਹ ਗੁੜ ਦੀ ਡਲੀ ਤਾਂ ਮੈਂ ਤੇਰੇ ਵੀਰ ਲਈ ਰੱਖੀ ਸੀਗੀ, ਤੜਕੇ ਦਾ ਗਿਆ ਏ ਕੰਮ ਕਰਨ, ਲਿਆ ਦੇ ਉਰੇ। "ਊਂ, ਮੈਂ ਖਾਵਾਂਗੀ।" ਨੀ ਲਿਆ ਚੰਦਰੀਏ, ਮੈਂ ਮਸਾਂ ਗੁੜ ਦਾ ਭੋਰਾ ਲੁਕੋ ਕੇ ਰੱਖਿਆ ਸੀਗਾ, ਲਿਆ ਫੜਾ ਉਰੇ। ਨਹੀਂ। ਨੀ ਦੇ ਦੇ ਜਿੱਦਲੇ ਦੇ ਦੇ। ਗੁੱਸੇ ਵਿੱਚ, ਲੈ ਫੜ, ਲੈ ਲਾ, ਤੂੰ ਲੈ ਲਾ ਗੁੜ। ਗੁੜ ਦੀ ਡਲੀ ਵੀਰਾਂ ਵਾਲੀ ਨੂੰ ਦਿੰਦੇ ਹੈ। ਨੀ ਹੁਣ ਮੂੰਹ ਕਿਉਂ ਸੁਜਾ ਲਿਆ ਈ? ਸੁਣਦੀ ਕਿਉਂ ਨਹੀਂ ਗੀ? ਇੱਧਰ ਆ। ਐ ਜੁੱਲੀਆਂ ਬਾਹਰ ਸੁੱਕਣੀਆਂ ਪਾ, ਲੈ ਫੜ ਮੇਰੀ ਧੀ ਬੀਬੀ ਰਾਣੀ, ਲੈ ਫੜ, ਇਸ ਚੰਦਰੇ ਮੀਂਹ ਦੇ ਕੌਣ ਵਾਰੇ ਆ ਜਾਊਗਾ। ਜਦ ਦੇ ਇਸ ਕੁੱਲੀ ਆਏ ਹਾਂ, ਉੱਪਰੋਂ ਹੇਠੋਂ ਚੋਂਦੀ ਹੀ ਰਹਿੰਦੀ ਐ। ਜੁੱਲੀਆਂ ਫੜ ਕੇ, ਮਾਂ ਨੀ, ਸੰਤਾ ਡਾਕੀਆ ਆਖਦਾ ਸੀਗਾ ਬਈ ਦਿੱਲੀ ਵਿੱਚ ਤਾਂ ਸਭਨਾਂ ਨੂੰ ਪੱਕੀਆਂ ਕੋਠੜੀਆਂ ਪਵਾ ਦਿੱਤੀਆਂ ਸਰਕਾਰ ਨੇ, ਸਾਰੇ ਫਰੂਜੀਆਂ ਨੂੰ ਵੀ ਮੌਜ ਬਣ ਗਈ ਆ। ਆ ਜੁੱਲੀਆਂ ਸੁੱਕਣੀਆਂ ਪਾ ਆ, ਸਲਾਬੀਆਂ ਗਈਆਂ ਨੇ, ਤੇ ਵੇਖ ਅੱਜ ਜੁਆਲੀ ਦੇ ਤੰਦੂਰ 'ਤੇ ਰੋਟੀਆਂ ਲਾਹ ਲਈਂ, ਆਪਣਾ ਤੰਦੂਰ ਤਾਂ ਸਾਰਾ ਹੀ ਗਿੱਲਾ ਪਿਆ ਹੋਣਾ ਵਾ, ਕੁਝ ਕੰਮ ਕਰਿਆ ਕਰ ਤੂੰ ਵੀ। ਦੀਪੋ ਜੁੱਲੀਆਂ ਚੁੱਕ ਕੇ ਬਾਹਰ ਚਲੀ ਗਈ। ਹੇ ਰੱਬਾ, ਹੁਣ ਇਹ ਸਿਆਣੀ ਹੋ ਗਈ ਏ, ਕੋਈ ਮੁੰਡਾ ਲੱਭੇ ਤਾਂ ਇਸ ਦਾ ਵੀ ਤਰੋਪਾ ਭਰਾਂ।
ਉਧਰੋਂ ਮਾਨਾ ਆਉਂਦੀ ਹੈ, ਆ ਕੁੜੇ ਬੈਠ ਜਾ। ਉਸ ਨੂੰ ਪੀੜ੍ਹੀ ਦਿੰਦੀ ਹੈ। ਮਾਨਾ, ਨਹੀਂ ਬੇਬੇ, ਬੈਠਣਾ ਨਹੀਂਗਾ, ਮੈਂ ਤਾਂ ਬਸ ਖੜ੍ਹੇ ਪੈਰ ਹੀ ਆਈ ਹਾਂ। ਵੀਰਾਂ ਵਾਲੀ, ਕਦੀ ਬਿੰਦ ਝੱਟ ਬੈਠ ਵੀ ਜਾਇਆ ਕਰ। ਬੋਲੀ, ਸੌ ਸੁੱਖ ਦੁੱਖ ਦੀਆਂ ਗੱਲਾਂ ਹੁੰਦੀਆਂ ਏ, ਪਰ ਤੂੰ ਤਾਂ ਜਿਵੇਂ ਪਿੱਛੇ ਦੁੱਧ ਉਬਲਣਾ ਧਰ ਕੇ ਆਈ ਹੋਵੇਂ, ਬਸ ਸੁਰਤ ਪਿੱਛੇ ਹੀ ਰਹਿੰਦੀ ਏ। ਕੀ ਦੱਸਾਂ, ਉਹ ਮੇਰਾ ਖਰੂਦੀ ਐ ਨਾ ਪਾਲੀ, ਬਸ ਪੀਂਘ ਲਈ ਤੜਕੇ ਦਾ ਰੱਟਾ ਪਾਈ ਬੈਠਾ ਆ। ਅਖੇ ਢੂਡੀ ਵਿੱਚ ਪੀਂਘ ਪਾਉਣੀ ਆ, ਕੌੜੀ ਦੇ ਘਰੋਂ ਲੱਜ ਮੰਗ ਕੇ ਲਿਆਂਦੀ ਐ, ਪਰ ਲਟੈਣ ਤੇ ਪੀਂਘ ਕੌਣ ਪਾਵੇ? ਤੂੰ ਵਜ਼ੀਰੇ ਨੂੰ ਰਤਾ ਘੱਲ ਦੇ ਖਾਂ। ਵੀਰਾਂ ਵਾਲੀ, ਉਹ ਤਾਂ ਬੁੱਗੇ ਮੱਲ ਦੇ ਗਿਆ ਹੋਇਆ ਆ, ਉਸ ਤਾਈਂ ਕੀ ਕੰਮ ਪੈ ਗਿਆ ਏ ਮਾਨਾ? ਵੀਰਾਂ ਵਾਲੀ, ਪਤਾ ਨਹੀਂ, ਸ਼ਾਇਦ ਉਸ ਦੀ ਹਵੇਲੀ ਦੀਆਂ ਚੁਗਾਠਾਂ ਜੜਨ ਗਿਆ ਆ। ਇਹ ਤਾਂ ਬਾਣੀਏ ਨਿੱਤ ਹਵੇਲੀਆਂ ਖੜ੍ਹੀਆਂ ਕਰ ਲੈਂਦੇ ਨੇ, ਇੱਥੇ ਮੇਰੇ ਵਰਗੀ ਨੂੰ ਕੱਚੀ ਕੁੱਲੀ ਵੀ ਨਹੀਂ ਜੁੜਦੀਗੀ। ਹੁਣ ਤਾਂ ਦਿੱਲੀ ਵਿੱਚ ਸਰਕਾਰ ਸਾਰੇ ਫਰੂਜੀਆਂ ਨੂੰ ਪੱਕੇ ਕੋਠੇ ਵੰਡ ਰਹੀ ਹੈ। ਕੱਲ੍ਹ ਬੁੱਗਾ ਮੱਲ ਵੀ ਆਖਦਾ ਸੀਗਾ ਵੀ ਸਰਕਾਰ ਹੁਣ ਸਭਨਾਂ ਨੂੰ ਘਰ ਦੇਵੇਗੀ, ਤੇ ਅੱਜ ਸੰਤਾ ਡਾਕੀਆ ਵੀ ਇਹੋ ਗੱਲ ਦੀਪੋ ਨੂੰ ਆਖਦਾ ਸੀਗਾ। ਤੂੰ ਮੰਨ ਚਾਹੇ ਨਾ ਮੰਨ, ਇਹ ਗੱਲ ਉੱਕਾ ਸੱਚ ਏ। ਨੀ ਇਹ ਬੁੱਗਾ ਚੌਧਰੀ ਤਾਂ ਨਿਰੀ ਝੂਠਾਂ ਦੀ ਪੰਡ ਐ, ਐਵੇਂ ਜੱਬਲੀਆਂ ਮਾਰਦਾ ਏ। ਮੈਂ ਤਾਂ ਗੱਲਾਂ ਵਿੱਚ ਲੱਗ ਗਈ ਆਂ, ਪਾਲੀ ਹੁਣੇ ਮੇਰੇ ਮਗਰ ਦੌੜਿਆ ਆਊਗਾ। ਲੈ ਸੁਣ, ਜੇ ਵਜ਼ੀਰਾ ਆ ਜਾਵੇ ਤਾਂ ਉਹਨੂੰ ਮੇਰੇ ਘਰ ਭੇਜ ਦੇਵੀਂ, ਨਹੀਂ ਤਾਂ ਪਾਲੀ ਪੀਂਘ ਲਈ ਰੋ ਰੋ ਕੇ ਮੇਰੀ ਜਾਨ ਖਾਊਗਾ। ਚੰਗਾ ਬੇਬੇ, ਮੈਂ ਹੁਣ ਚੱਲਦੀ ਆਂ। ਮਾਨਾ ਚਲੀ ਗਈ। ਸਿਪਾਹੀ ਤੇ ਥਾਣੇਦਾਰ ਆਉਂਦੇ ਆ। ਥਾਣੇਦਾਰ, ਤੂੰ ਰਤਾ ਚੌਕਸ ਰਹੀਂ, ਨਕਸ਼ੇ ਦੇ ਮੁਤਾਬਕ ਇਹੋ ਘਰ ਹੈ ਨਾ? ਸਾਰੀਆਂ ਨਿਸ਼ਾਨੀਆਂ ਮਿਲਦੀਆਂ ਹੈ ਨਾ? ਉਹ ਬੁੱਢੀ ਕੌਣ ਹੈ? ਸਿਪਾਹੀ, ਜੀ ਇਹੋ ਤਾਂ ਵਜ਼ੀਰੇ ਦੀ ਮਾਂ ਏ। ਇਸ ਨੂੰ ਪੁੱਛੀਏ? ਜੀ, ਚੋਰ ਨਾਲੋਂ ਚੋਰ ਦੀ ਮਾਂ ਚਤੁਰ ਹੁੰਦੀ ਏ, ਕੁਝ ਨਹੀਂ ਦੱਸਣਾ ਇਸ ਨੇ। ਥਾਣੇਦਾਰ ਅੱਗੇ ਵੱਧ ਕੇ, ਕਿਉਂ ਮਾਈ, ਤੇਰੇ ਪੁੱਤ ਦਾ ਕੀ ਨਾਂ ਆ? ਵੀਰਾਂ ਵਾਲੀ ਝੁੱਕ ਕੇ ਬੋਲੀ, ਕਿਹੜੇ ਪੁੱਤ ਦਾ ਜੀ? ਸੁੱਖ ਨਾਲ ਮੈਂ ਤਿੰਨਾਂ ਪੁੱਤਾਂ ਦੀ ਮਾਂ ਹਾਂ। ਤਿੰਨਾਂ ਪੁੱਤਾਂ ਦੀ ਮਾਂ ਏ? ਹਲਾ, ਕੀ ਕਰਦੇ ਨੇ ਤੇਰੇ ਪੁੱਤ? ਖੇਹ ਸਵਾਹ ਕਰਦੇ ਆ, ਬਸ ਮੇਰੇ ਨਾਲ ਲੜਨ ਬਾਝੋਂ ਹੋਰ ਉਹਨਾਂ ਨੂੰ ਕੋਈ ਕੰਮ ਨਹੀਂਗਾ। ਤੇ ਮੈਂ ਬੁੱਢੀ ਠੇਰੀ, ਦੱਸੋ ਮੈਂ ਕੀ ਕਰਾਂ? ਉਹਨਾਂ ਨੂੰ ਮੇਰੇ ਨਾਲ ਪਿਆਰ ਨਹੀਂ, ਪਰ ਮਾਪੇ ਕਮਾਪੇ ਨਹੀਂ ਨਾ ਹੁੰਦੇਗੇ। ਥਾਣੇਦਾਰ, ਉਹਨਾਂ ਦਾ ਰੁਜ਼ਗਾਰ ਕੀ ਏ? ਪੁੱਛ ਰਿਹਾ ਸੀਗਾ। ਵੀਰਾਂ ਵਾਲੀ ਬੋਲੀ, ਵਿਚਾਰੇ ਮਜ਼ਦੂਰੀ ਕਰਕੇ ਮਸਾਂ ਡੰਗ ਟਪਾਉਂਦੇ ਨੇ ਮਹਾਰਾਜ, ਅਸੀਂ ਫਰੂਜੀ ਤਾਂ ਪਾਕਿਸਤਾਨੋਂ ਉੱਜੜ ਕੇ ਆਏ ਹਾਂ। ਪਾਕਿਸਤਾਨੋਂ? ਹਾਂਜੀ ਜੀ ਮਹਾਰਾਜ। ਤੇ ਇਹ ਘਰ ਕਿਸ ਦਾ ਏ? ਇਸ ਘਰ ਵਿੱਚ ਪਹਿਲਾਂ ਤਾਂ ਇੱਕ ਚੂੜੀਆਂ ਵੇਚਣ ਵਾਲਾ ਰਹਿੰਦਾ ਸੀਗਾ ਮੁਸਲਮਾਨ, ਉਹ ਫਸਾਦਾਂ ਵਿੱਚ ਕਿਧਰੇ ਚਲਾ ਗਿਆ ਆ। ਬਸ ਅਸੀਂ ਇਸ ਫੂਸ ਦੀ ਛੱਪੜੀ ਹੇਠ ਸਿਰ ਲੁਕੋ ਲਿਆ ਆ। ਪਰ ਜੀ ਬੜਾ ਭੈੜਾ ਮਕਾਨ ਏ, ਗਰਮੀ ਵਿੱਚ ਠੀਕਰਾ ਤਪਦਾ ਏ, ਮੀਂਹ ਵਿੱਚ ਚੋਂਦਾ ਏ, ਸਿਆਲ ਵਿੱਚ ਹਵਾ ਦੇ ਬੁੱਲੇ ਆਉਂਦੇ ਨੇ। ਬਹੁਤ ਔਖੇ ਆ ਮਹਾਰਾਜ, ਸਾਨੂੰ ਕੋਈ ਹੋਰ ਮਕਾਨ ਦੇ ਦੇਵੋ। ਮੈਂ ਸੁਣਿਆ ਏ ਸਰਕਾਰ ਨਵੇਂ ਮਕਾਨ ਪਾ ਰਹੀ ਏ ਸਾਡੇ ਫਰੂਜੀਆਂ ਲਈ, ਸਾਡਾ ਨਾਂ ਵੀ ਲਿਖ ਲਓ। ਧੰਨ ਸਰਕਾਰ ਏ, ਪਾਕਿਸਤਾਨ ਸਾਡੇ ਖੇਤ, ਕੁੱਲੀਆਂ, ਘਰ, ਮਾਲ, ਲਵੇਰੇ ਸਭੇ ਰਹਿ ਗਏ ਆ। ਮੇਰੇ ਨਿੱਕੇ ਪੋਤੇ ਕੋਲ ਖੇਡਣ ਲਈ ਚੂਚੇ ਸਨ ਤੇ ਇੱਕ ਡੱਬੀ ਬੱਕਰੀ ਵੀ। ਇੱਥੇ ਵਿਚਾਰਾ ਰੇਤੇ ਵਿੱਚ ਰੁਲਦਾ ਏ। ਤੁਹਾਡਾ ਭਲਾ ਹੋਵੇ ਜੇ ਤੁਸੀਂ ਸਾਨੂੰ ਇੱਕ ਛੱਤੀ ਹੋਈ ਕੁੱਲੀ ਲੈ ਕੇ ਦੇ ਦੇਵੋ। ਸਿਪਾਹੀ ਚਲਾਕੀ ਨਾਲ, ਮਾਈ, ਅਸੀਂ ਤੇਰੇ ਇੱਕ ਪੁੱਤ ਨੂੰ ਇੱਕ ਕੋਠੜੀ ਦੇਣ ਦਾ ਜ਼ਿੰਮਾ ਤਾਂ ਲੈ ਲੈਂਦੇ ਹਾਂ। ਰੱਬ ਤੁਹਾਨੂੰ ਸੁਖੀ ਰੱਖੇ। ਸਿਪਾਹੀ ਉੱਕਰ ਹੀ ਚੋਟ ਕਰਕੇ, ਤੇ ਕੋਠੜੀ ਹੀ ਨਹੀਂ ਸਗੋਂ ਖਾਣ ਨੂੰ ਵੀ ਮੁਫ਼ਤ ਮਿਲੇਗਾ। ਸਰਕਾਰ ਨਵੇਂ ਮਕਾਨ ਪਾ ਰਹੀ ਏ, ਪਰ ਤੇਰੇ ਤਿੰਨਾਂ ਪੁੱਤਾਂ ਵਿੱਚੋਂ ਸਿਰਫ਼ ਇੱਕ ਨੂੰ ਨਵਾਂ ਮਕਾਨ ਮਿਲੇਗਾ। ਵੀਰਾਂ ਵਾਲੀ ਬੋਲੀ, ਤੁਹਾਡੇ ਬਚੜੇ ਜਿਉਣ, ਬੇਸ਼ੱਕ ਇੱਕ ਨੂੰ ਹੀ ਦਿਓ, ਇੱਕ ਦਾ ਤਾਂ ਬੰਦੋਬਸਤ ਹੋ ਜਾਏ, ਬਾਕੀਆਂ ਦਾ ਵੀ ਇੱਕਰ ਹੀ ਕੋਈ ਨਾ ਕੋਈ ਹੀਲਾ ਬਣ ਜਾਊਗਾ। ਥਾਣੇਦਾਰ ਬੋਲਿਆ, ਮੈਂ ਤੈਨੂੰ ਪੁੱਛਿਆ ਸੀ ਕਿ ਉਸ ਦਾ ਨਾਂ ਕੀ ਏ? ਵੀਰਾਂ ਵਾਲੀ, ਜੀ ਇੱਕ ਦਾ ਤਾਂ ਨਾਂ ਏ ਕਰਨੈਲ ਸਿੰਘ। ਤੇ ਡਾਇਰੀ ਵਿੱਚ ਨੋਟ ਕਰਦਾ ਹੋਇਆ ਥਾਣੇਦਾਰ ਕਹਿੰਦਾ, ਦੂਜੇ ਦਾ? ਜੀ ਜਰਨੈਲ ਸਿੰਘ। ਤੇ ਤੀਜਾ ਸਹੁਰੀ ਗਿਆ ਏ। ਸਹੁਰੇ ਘਰ? ਜੀ। ਥਾਣੇਦਾਰ ਨੂੰ ਇੱਕ ਪਾਸੇ ਕਰਕੇ ਸਿਪਾਹੀ ਨੇ ਕਿਹਾ, ਜੀ ਇਹ ਰਿਫਿਊਜੀ ਜੇਲ੍ਹ ਨੂੰ ਵੀ ਸਹੁਰਾ ਘਰ ਹੀ ਆਖਦੇ ਨੇ। ਪੁੱਛੋ ਤਾਂ ਸਹੀ ਕਿਹੜੇ ਜੁਰਮ ਵਿੱਚ ਫੜਿਆ ਗਿਆ ਏ ਉਹ? ਮੈਂ ਤੁਹਾਨੂੰ ਦੱਸ ਦੇਵਾਂ, ਉਸ ਨੂੰ ਜ਼ਰੂਰ ਜਾਂ ਤਾਂ ਚੋਰੀ ਦੇ ਜੁਰਮ ਵਿੱਚ ਫੜਿਆ ਹੋਣਾ ਏ ਤੇ ਜਾਂ ਡਾਕੇ ਦੇ ਜੁਰਮ ਵਿੱਚ। ਥਾਣੇਦਾਰ ਕਹਿੰਦਾ, ਪਹਿਲਾਂ ਬਿਆਨ ਮੁਕੰਮਲ ਕਰ, ਫੇਰ ਇਸ 'ਤੇ ਵੀ ਗੌਰ ਕਰਦੇ ਆਂ। ਭਲਾ ਮਾਈ, ਤੇਰਾ ਦੂਜਾ ਪੁੱਤ ਕਿੱਥੇ ਐ? ਕਿਤੇ ਉਹ ਵੀ ਤਾਂ ਸਹੁਰੇ ਘਰ ਤਾਂ ਨਹੀਂ ਗਿਆ ਗਾ? ਜੀ ਨਹੀਂ, ਉਹ ਤਾਂ ਹਾਲੇ ਕੁਆਰਾ ਹੈ। ਰੱਬ ਤੁਹਾਡਾ ਭਲਾ ਕਰੇ, ਹੁਣ ਸਾਡੇ ਵਿੱਚ ਵਿਆਹ ਕਰਨ ਦੀ ਪਰੋਖੋ ਕਿੱਥੇ ਆ? ਪਾਕਿਸਤਾਨ ਉਸ ਨੂੰ 6 ਸਾਕ ਆਏ ਸਨ, ਉਸ ਵੇਲੇ ਮੇਰਾ ਨੱਕ ਵੱਡਾ ਸੀਗਾ, ਪਰ ਰੱਬ ਕਿਸੇ ਦਾ ਹੰਕਾਰ ਨਹੀਂ ਝੱਲਦਾ ਗਾ, ਉਸ ਮੈਨੂੰ ਗਿੱਚੀ ਪਰਨੇ ਮਾਰਿਆ ਏ। ਉੱਥੇ ਇੱਕ ਤੋਂ ਇੱਕ ਸੋਹਣੀ ਕੁੜੀ ਦੇ ਮਾਪੇ ਮੇਰੇ ਘਰ ਦੀ ਦਹਿਲੀਜ਼ 'ਤੇ ਆ ਆ ਕੇ ਮੁੜ ਜਾਂਦੇ ਸਨ। ਇੱਥੇ ਕੋਈ ਨਹੀਂ ਬਹੁੜਦਾ ਗਾ। ਇੱਥੇ ਬਹੁੜੇ ਵੀ ਕਿੱਥੇ, ਸਾਨੂੰ ਤਾਂ ਰਹਿਣ ਦਾ ਨਾ ਟਿਕਾਣਾ ਏ ਤੇ ਨਾ ਕੰਮ ਦਾ ਭਰੋਸਾ ਏ। ਦੋ ਵੇਲੇ ਢਿੱਡ ਭਰਨ ਲਈ ਸੌ ਸੌ ਖੇਖਣ ਕਰਨੇ ਪੈਂਦੇ ਆ। ਥਾਣੇਦਾਰ ਬੋਲਿਆ, ਤੇ ਤੇਰਾ ਤੀਜਾ ਪੁੱਤ ਕਿੱਥੇ ਗਿਆ ਏ ਜੀ? ਵੀਰਾਂ ਵਾਲੀ ਬੋਲੀ, ਮੇਲੇ ਵਿੱਚ। ਉਸ ਕੁਝ ਪੀੜ੍ਹੀਆਂ ਤਿਆਰ ਕੀਤੀਆਂ ਸਨ, ਉਹਨਾਂ ਨੂੰ ਵੇਚਣ ਗਿਆ ਏ। ਪੀੜ੍ਹੀਆਂ ਬੜੀਆਂ ਰੰਗਲੀਆਂ ਹਨ ਤੇ ਉਹਨਾਂ ਨੂੰ ਅਸੀਂ ਬੜੇ ਚਾਅ ਨਾਲ ਬਣਾਇਆ ਏ। ਮੈਂ ਤੇ ਮੇਰੀ ਧੀ ਨੇ ਉਹਨਾਂ ਵਿੱਚ ਬੜੇ ਵਧੀਆ ਵੇਲ ਬੂਟੇ, ਤੋਤੇ ਤੇ ਮੋਰ ਵਾਹੇ ਨੇ, ਜ਼ਰੂਰ ਵਿਕ ਜਾਣਗੀਆਂ। ਇੱਥੇ ਲਾਗਲੇ ਪਿੰਡ ਦੋ ਵਿਆਹ ਨੇ, ਮਾਘ ਵਿਆਹਾਂ ਦਾ ਹੀ ਚਾਹੀ ਮਹੀਨਾ ਹੁੰਦਾ ਆ, ਬੜਾ ਭਰਵਾਂ ਸਾਹਾ ਏ, ਜ਼ਰੂਰ ਵਿਕ ਜਾਣਗੀਆਂ। ਥਾਣੇਦਾਰ ਪੁੱਛਣ ਲੱਗਾ, ਤੇ ਤੀਜਾ? ਜੀ ਤੀਜਾ ਇੱਥੇ ਨੇੜੇ ਹੀ ਗਿਆ ਏ, ਬੁੱਗੇ ਮੱਲ ਦੇ ਘਰੇ। ਉਸ ਦੀ ਡਿਉਢੀ ਦੇ ਬੂਹੇ ਨੂੰ ਠੋਕਣ ਭੰਨਣ ਗਿਆ ਆ। ਬਸ ਘਰੋਂ ਤਾਂ ਇਸ ਤੇਸੀ ਤੇ ਆਰੀ ਹੀ ਲੈ ਕੇ ਗਿਆ ਸੀਗਾ। ਤੇਸੀ ਤੇ ਆਰੀ? ਉਸ ਕਦੋਂ ਆਉਣਾ ਆ? ਕੀ ਪਤਾ ਕੰਮ ਤੇ ਗਏ ਦਾ ਕਦ ਮੁੜੇ। ਮਾਈ, ਅਸੀਂ ਉਸ ਨੂੰ ਉਡੀਕਦੇ ਆਂ ਫਿਰ, ਤੂੰ ਸਾਨੂੰ ਰਤਾ ਪਾਣੀ ਦਾ ਗਲਾਸ ਤਾਂ ਪਿਲਾ।
ਵੀਰਾਂ ਵਾਲੀ ਬੋਲੀ, ਜੰਮ ਜੰਮ ਪੀਓ, ਤੁਸੀਂ ਬੈਠੋ, ਮੈਂ ਹੁਣੇ ਲਿਆਉਣੀ ਆਂ। ਤੇ ਉਹ ਜਾਂਦੀ ਹੈ। ਸਿਪਾਹੀ ਬੋਲਿਆ, ਦੇਖਿਆ ਕਹੀ ਚਤਰ ਜਨਾਨੀ ਹੈ, ਦਿੱਤਾ ਕੋਈ ਥਹੁ ਪਤਾ, ਤੇ ਤੁਸੀਂ ਇਸ ਦੇ ਪੁੱਤ ਦੇ ਵਾਰੰਟ ਲਈ ਫਿਰਦੇ ਹੋ। ਥਾਣੇਦਾਰ ਬੋਲਿਆ, ਇਸ ਤੋਂ ਕੁਝ ਪਤਾ ਨਹੀਂ ਲੱਗਣਾ, ਪੁਲਿਸ ਦਾ ਜਦ ਜਨਾਨੀਆਂ ਨਾਲ ਵਾਹ ਪੈਂਦਾ ਹੈ ਤਾਂ ਪੁਲਿਸ ਹਾਰ ਜਾਂਦੀ ਹੈ। ਇਸੇ ਲਈ ਸਰਕਾਰ ਨੇ ਹੁਣ ਜਨਾਨੀਆਂ ਦੀ ਪੁਲਿਸ ਬਣਾਈ ਹੈ। ਇੱਥੇ ਪਿੰਡਾਂ ਵਿੱਚ ਕੋਈ ਇੰਤਜ਼ਾਮ ਨਹੀਂ, ਹਾਲਾਂਕਿ ਜਨਾਨਾ ਪੁਲਿਸ ਦੀ ਬਹੁਤੀ ਲੋੜ ਪਿੰਡਾਂ ਵਿੱਚ ਹੀ ਹੁੰਦੀ ਹੈ। ਸਿਪਾਹੀ ਬੋਲਿਆ, ਜੀ ਜਨਾਨੀਆਂ ਦੀ ਪੁਲਿਸ ਬੜੀ ਡਾਢੀ ਹੈ, ਲੋਹੇ ਨੂੰ ਲੋਹਾ ਹੀ ਕੱਟਦਾ ਆ। ਥਾਣੇਦਾਰ, ਹਾਂ, ਦਿੱਲੀ ਵਿੱਚ ਜਨਾਨਾ ਪੁਲਿਸ ਆਮ ਹੈ, ਇੱਥੇ ਨਹੀਂ, ਮੈਂ ਰਿਪੋਰਟ ਕਰਾਂਗਾ। ਵੀਰਾਂ ਵਾਲੀ ਪਾਣੀ ਲੈ ਕੇ ਆਉਂਦੀ ਹੈ, ਲਓ ਜੀ ਠੰਡਾ ਏ, ਖੂਹ ਦਾ ਪਾਣੀ ਆ। ਉਹ ਪਾਣੀ ਦੇ ਗਲਾਸ ਲੈ ਲੈਂਦੇ ਆ। ਪਾਕਿਸਤਾਨ ਸਾਡੇ ਪਿੰਡ ਖੂਹਾਂ ਤੇ ਚਰਖੜੀ ਹੁੰਦੀ ਸੀਗੀ, ਪਰ ਇੱਥੇ ਪੌਣੀ ਆ, ਪੌਣੀ ਨਾਲ ਪਾਣੀ ਛੇਤੀ ਨਹੀਂ ਨਿਕਲਦਾ ਗਾ। ਸਾਰੇ ਘਰ ਦਾ ਪਾਣੀ ਮੈਂ ਢੋਂਦੀ ਸਾਂ ਤੇ ਕਦੇ ਖੂਹ ਵਿੱਚ ਕੋਈ ਚੀਜ਼ ਡਿੱਗ ਪੈਂਦੀ ਤਾਂ ਸਦਾ ਮੈਂ ਉਤਰਦੀ ਸੀ। ਇੱਕ ਵਾਰ ਸਾਡਾ ਮੇਮਣਾ ਡਿੱਗ ਪਿਆ ਤੇ ਮੈਂ ਕੱਢ ਲਿਆਈ ਸੀਗੀ। ਥਾਣੇਦਾਰ ਬੋਲਿਆ, ਅੱਛਾ। ਵਜ਼ੀਰਾ ਆਉਂਦਾ ਹੈ, ਉਸਦੇ ਮੋਢੇ ਤੇ ਤੇਸਾ ਤੇ ਆਰੀ ਹੀ ਹਨ। ਵੀਰਾਂ ਵਾਲੀ ਬੋਲੀ, ਲਓ ਜੀ, ਉਹ ਆ ਗਿਆ ਏ ਮੇਰਾ ਪੁੱਤਰ। ਵੇ ਪੁੱਤ, ਸਰਕਾਰੋਂ ਤੇਰਾ ਨਾਂ ਲਿਖਣ ਨੂੰ ਆਏ ਨੇ। ਵਜ਼ੀਰਾ ਪੁੱਛਦਾ, ਕਿਉਂ? ਫੌਜੀਆਂ ਦਾ ਨਾਂ ਲਿਖਦੀ ਫਿਰਦੀ ਏ ਸਰਕਾਰ, ਬਸ ਹੁਣ ਪੱਕੀ ਪਰਚੀ ਕੱਟ ਦੇਣਗੇ ਤੇ ਸਾਨੂੰ ਪੱਕੀ ਕੋਠੜੀ ਮਿਲ ਜਾਏਗੀ। ਇਹ ਬਾਲਣ ਜੋਗਾ ਚੋਂਦਾ ਖੋਲਾ ਛੱਡਾਂਗੇ। ਸ਼ੁਕਰ ਏ, ਸ਼ੁਕਰ ਏ, ਰੱਬ ਦੇ ਘਰ ਦੇਰ ਐ ਪਰ ਹਨੇਰ ਨਹੀਂ ਗਾ। ਥਾਣੇਦਾਰ ਪੁੱਛਦਾ, ਕਿਉਂ ਬਈ, ਤੂੰ ਹੀ ਏ ਵਜ਼ੀਰਾ? ਵਜ਼ੀਰਾ ਤੇਸਾ ਤੇ ਆਰੀ ਰੱਖਦੇ ਹੋਏ, ਜੀ ਹਾਂਜੀ। ਕੀ ਕੰਮ ਕਰਦਾ ਏਂ ਤੂੰ? ਬਸ ਜੀ, ਦੋ ਵੇਲੇ ਢਿੱਡ ਭਰਨ ਦਾ ਆਹਰ ਕਰਦਾ ਆਂ। ਕੀ ਕਰਦਾ ਏਂ? ਇਹੋ ਭੰਨਣ ਘੜਨ ਦਾ ਹੀ ਕੰਮ। ਭੰਨਣ ਦਾ ਕੰਮ? ਜੀ ਭੰਨਦਾ ਨਹੀਂ ਗਾ, ਬਸ ਘੜਦਾ ਆ। ਵੀਰਾਂ ਵਾਲੀ ਵਿੱਚ ਹੀ ਬੋਲ ਪਈ ਸੀਗੀ। ਵਜ਼ੀਰਾ, ਪਰ ਜੀ ਗੱਲ ਇਹ ਹੈ ਕਿ ਭੰਨੇ ਤੋੜੇ ਬਗੈਰ ਘੜਿਆ ਵੀ ਤਾਂ ਕੁਝ ਨਹੀਂ ਜਾਂਦਾ ਨਾ। ਥਾਣੇਦਾਰ, ਓਏ ਤੂੰ ਸਿੱਧੀ ਗੱਲ ਕਰ, ਐਵੇਂ ਨਾ ਪਿਆ ਸਾਨੂੰ ਚਾਰ। ਜੀ ਮੈਂ ਤਾਂ ਸਿੱਧੀ ਹੀ ਗੱਲ ਕਰ ਰਿਹਾ ਹਾਂ। ਹਾਂ, ਸਿੱਧੀ ਤਰ੍ਹਾਂ ਦੱਸ ਫਿਰ ਕੀ ਕਰਦਾ ਏਂ ਤੂੰ? ਵੀਰਾਂ ਵਾਲੀ, ਵੇ ਪੁੱਤ ਆਖ ਦੇ ਨਾ ਕੀ ਕਰਦਾ ਏਂ ਤੂੰ, ਕਿਹੜਾ ਕੋਈ ਚੋਰੀ ਡਾਕਾ ਮਾਰਦਾ ਏਂ ਜੋ ਏਕਰ ਘੇਰੀ ਖੜ੍ਹੇ ਨੇ ਤੈਨੂੰ? ਥਾਣੇਦਾਰ, ਚੁੱਪ ਕਰ ਮਾਈ, ਐਵੇਂ ਨਾ ਵਿੱਚ ਬੋਲ ਪਈਂ ਤੂੰ, ਜਾ ਆਪਣਾ ਕੰਮ ਕਰ ਜਾ ਕੇ, ਸਾਨੂੰ ਇਸ ਨਾਲ ਦੋ ਗੱਲਾਂ ਕਰ ਲੈਣ ਦੇ। ਵੀਰਾਂ ਵਾਲੀ, ਲਓ ਜੀ, ਮੈਂ ਤੁਹਾਨੂੰ ਕੀ ਆਖਣੀ ਆ। ਵਜ਼ੀਰਾ, ਬੇਬੇ ਤੂੰ ਚੱਲ ਅੰਦਰ, ਮੇਰੇ ਨਾਲ ਇਹਨਾਂ ਨੂੰ ਗੱਲ ਕਰ ਲੈਣ ਦੇ। ਵੀਰਾਂ ਵਾਲੀ ਅੰਦਰ ਜਾਂਦੀ ਹੈ ਤੇ ਵਜ਼ੀਰਾ, ਸਾਹਿਬ ਜੀ ਅਸੀਂ ਤਾਂ ਕਈ ਵਾਰ ਅਰਜ਼ੀ ਦਿੱਤੀ ਏ, ਕੱਲ੍ਹ ਸਾਡੀ ਪਿਛਲੀ ਕੰਧ ਡਿੱਗ ਪਈ ਏ, ਪਤਾ ਨਹੀਂ ਰਾਤ ਨੂੰ ਸੁੱਤੇ ਪਏ ਹੀ ਨਾ ਕਿਤੇ ਦੱਬੇ ਜਾਈਏ। ਕੱਚੀਆਂ ਕੰਧਾਂ ਖੁਰ-ਖੁਰ ਬਸ ਕਾਗਜ਼ ਦੀਆਂ ਹੋ ਗਈਆਂ ਨੇ। ਥਾਣੇਦਾਰ ਕਹਿੰਦਾ, ਮੈਨੂੰ ਤੂੰ ਦੱਸ ਬਈ ਕੀ ਕਿੱਤਾ ਏ ਤੇਰਾ? ਕਿੱਤਾ ਕਿੱਤਾ ਜਨਾਬ, ਪਾਕਿਸਤਾਨ ਬਣਨ ਤੋਂ ਪਹਿਲਾਂ ਮੈਂ ਖੇਤੀ ਕਰਦਾ ਸਾਂ, ਉਸ ਪਿੱਛੋਂ ਮੈਂ ਇੱਟਾਂ ਢੋਣ ਦਾ ਕੰਮ ਕੀਤਾ, ਫਿਰ ਇੱਕ ਕਿੱਤਾ, ਇੱਕ ਦੂਜਾ ਤੇ ਫਿਰ ਤੀਜਾ। ਇੱਥੇ ਆ ਕੇ ਜੋ ਕੰਮ ਨਹੀਂ ਵੀ ਕਰਨਾ ਸੀਗਾ ਉਹ ਵੀ ਕੀਤਾ ਏ। ਛੇਕੜ ਢਿੱਡ ਭਰਨ ਨੂੰ ਬੰਦਾ ਕੀ ਨਹੀਂ ਕਰਦਾ ਗਾ। ਥਾਣੇਦਾਰ ਬੋਲਿਆ, ਓਏ ਹੁਣ ਦੱਸ, ਹੁਣ ਕੀ ਕਰਦਾ ਏਂ ਤੂੰ? ਹੁਣ ਮੈਂ ਬੰਬ ਬਣਾਉਂਦਾ ਹਾਂ।
ਬੰਬ? ਜੀ। ਲਿਆ, ਲਿਆ ਓਏ ਨੱਥਾ ਸਿਆਂ ਹੱਥਕੜੀਆਂ, ਇਹ ਬੰਬ ਬਣਾਉਂਦਾ ਏ। ਹੱਸ ਕੇ, ਇਸ ਦਾ ਖਿਆਲ ਏ ਕਿ ਅਸੀਂ ਇਸ ਦੀ ਗੱਲ ਨੂੰ ਮਖੌਲ ਵਿੱਚ ਟਾਲ ਦੇਵਾਂਗੇ, ਪਰ ਮੈਂ ਸਾਰੀਆਂ ਗੱਲਾਂ ਜਾਣਦਾ ਹਾਂ। ਲਿਆ ਹੱਥਕੜੀਆਂ। ਵਜ਼ੀਰਾ: ਜੀ ਠੀਕ, ਬੰਬ ਤਿਆਰ ਕਰਦਾ ਹਾਂ, ਪਰ ਹੱਥਕੜੀਆਂ ਕਿਸ ਲਈ? ਹੱਥਕੜੀਆਂ? ਹੱਥਕੜੀਆਂ ਕਿਸ ਲਈ ਹੁੰਦੀਆਂ ਏ? ਅੱਜ ਕੱਲ੍ਹ ਦੇ ਚੋਰ ਬਹੁਤ ਚਤੁਰ ਹੋ ਗਏ ਨੇ। ਦਿੱਲੀ ਵਿੱਚ ਇੱਕ ਚੋਰ ਇੱਕ ਵਾਰ ਸਿੱਧਾ ਕੋਤਵਾਲ ਮੇਰੇ ਕੋਲ ਆ ਗਿਆ ਤੇ ਉਸ ਗਹਿਣਿਆਂ ਦਾ ਡੱਬਾ ਮੇਰੇ ਸਾਹਮਣੇ ਰੱਖ ਦਿੱਤਾ ਤੇ ਆਖਿਆ ਕਿ ਉਸ ਚੋਰੀ ਕੀਤੀ ਸੀ। ਉਸ ਦਾ ਖਿਆਲ ਸੀ ਕਿ ਮੈਂ ਉਸ ਨੂੰ ਛੱਡ ਦੇਵਾਂਗਾ, ਸ਼ਾਇਦ ਉਹ ਮੈਨੂੰ ਰਿਸ਼ਵਤ ਦੇਣ ਆਇਆ ਸੀਗਾ। ਪਰ ਮੈਂ ਤਫ਼ਤੀਸ਼ ਕੀਤੀ, ਪਤਾ ਲੱਗਿਆ ਕਿ ਉਹ 10 ਸਾਲਾਂ ਦਾ ਮਫ਼ਰੂਰ ਸੀਗਾ। ਉਹ ਅੱਧੇ ਗਹਿਣੇ ਵੇਚ ਕੇ ਖਾ ਪੀ ਗਿਆ ਸੀਗਾ, ਬਾਕੀ ਦੇ ਗਹਿਣੇ ਹਜ਼ਮ ਨਾ ਹੋਏ ਤਾਂ ਇਕਬਾਲੀ ਬਣ ਗਿਆ ਸੀਗਾ। ਬਦਮਾਸ਼, ਇਹ ਵੀ ਉਹੋ ਚਾਲ ਚੱਲਦਾ ਏ। ਇਹ ਹੁਣ ਤੀਕ ਪੁਲਿਸ ਦੀ ਅੱਖ ਤੋਂ ਬਚਿਆ ਕੀਕਰ ਰਿਹਾ ਏ ਨੱਥਾ ਸਿਆਂ? ਸਿਪਾਹੀ ਬੋਲਿਆ, ਪਤਾ ਨਹੀਂ ਜੀ। ਥਾਣੇਦਾਰ: ਮੈਥੋਂ ਪਹਿਲਾਂ ਇੱਥੇ ਥਾਣੇਦਾਰ ਕੀ ਕਰਦੇ ਸਨ? ਸਿਪਾਹੀ: ਜੀ ਉਹ ਤਾਂ ਬੱਸ ਰਾਤ ਦਿਨ ਚੁਸਕੀ ਫੜਾਈ ਗੁੱਟ ਰਹਿੰਦੇ ਹੁੰਦੇ ਸੀਗੇ। ਜੇ ਕਦੇ ਭੁੱਲ ਭੁਲੇਖੇ ਗਸ਼ਤ 'ਤੇ ਨਿਕਲਦੇ ਤਾਂ ਪਹਿਲਾਂ ਹੀ ਧੁੰਮ ਪੈ ਜਾਂਦੀ ਸੀ। ਚੋਰਾਂ ਨੇ ਸੁਆਹ ਲੱਭਣਾ ਸੀਗਾ। ਤੁਹਾਡੇ ਵਾਂਗ ਨਹੀਂ ਸੀ ਕਿ ਪੋਲੇ-ਪੋਲੇ ਚੁੱਪਚਾਪ ਆਏ, ਚਲਾਕੀ ਨਾਲ ਮੌਕਾ ਦੇਖਿਆ, ਸੂਹ ਕੱਢੀ ਤੇ ਮੁਲਜ਼ਮ ਨੂੰ ਗੱਲੀਂ-ਗੱਲੀਂ ਬਕਵਾਇਆ ਤੇ ਫਿਰ ਗ੍ਰਿਫ਼ਤਾਰ ਕੀਤਾ। ਥਾਣੇਦਾਰ ਬੋਲਿਆ, ਲਾ ਇਸ ਦੇ ਹੱਥਕੜੀਆਂ, ਮਸਾਂ ਕਾਬੂ ਆਇਆ ਏ ਮੁਰਗਾ। ਹੱਸ ਕੇ ਕਿਹਾ ਸੀਗਾ। ਇਹਨਾਂ ਚੋਰਾਂ ਡਾਕੂਆਂ ਦਾ ਕਿੱਸਾ ਵੀ ਅਜੀਬ ਹੁੰਦਾ ਏ। ਨਾ ਫਸਣ ਤਾਂ ਮਹੀਨਿਆਂ ਬੱਧੀ ਨਾ ਫਸਣ, ਫਸ ਜਾਣ ਤਾਂ ਇੱਕੋ ਫੇਰੇ ਵਿੱਚ ਹੀ ਫਸ ਜਾਣ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਿਪਾਹੀ ਹੱਥਕੜੀਆਂ ਲਾਉਂਦੇ ਹੋਏ, ਲਿਆ ਬਈ ਹੱਥ ਅੱਗੇ ਕਰ। ਵਜ਼ੀਰਾ ਕਹਿੰਦਾ, ਹੱਥਕੜੀਆਂ? ਹੱਥਕੜੀਆਂ ਕਿਉਂ? ਸਿਪਾਹੀ: ਬੱਚੂ, ਤੂੰ ਇੱਥੇ ਲੁਕ ਛਿਪ ਕੇ ਬੈਠਾ ਬੰਬ ਬਣਾਵੇਂ ਤੇ ਤੈਨੂੰ ਹੱਥਕੜੀਆਂ ਵੀ ਨਾ ਲੱਗਣ? ਤੈਨੂੰ ਤਾਂ ਸਗੋਂ ਬੇੜੀਆਂ ਵੀ ਪੈਣਗੀਆਂ। ਵੀਰਾਂ ਵਾਲੀ ਆਉਂਦੀ ਹੈ। ਵਜ਼ੀਰੇ ਨੂੰ ਹੱਥਕੜੀਆਂ ਵਿੱਚ ਦੇਖ ਕੇ, ਹਾਲ ਵੇ ਇਹ ਕੀ? ਤੈਨੂੰ ਹੱਥਕੜੀਆਂ ਕਾਹਦੇ ਲਈ? ਸੁੱਖੀ ਸਾਂਦੀ ਤੂੰ ਇਹਨਾਂ ਨੂੰ ਕੀ ਆਖ ਦਿੱਤਾ? ਤੈਨੂੰ ਕਾਹਦੇ ਲਈ ਬੰਨ੍ਹ ਲਿਆ ਇਹਨਾਂ? ਹਾਏ ਵੇ ਲੋਕੋ, ਮੈਂ ਲੁੱਟੀ ਗਈ। ਥਾਣੇਦਾਰ: ਜੀ ਇਹਨੇ ਕੀ ਆਖਿਆ ਏ ਤੁਹਾਨੂੰ? ਮਾਫ਼ੀ ਦਿਓ ਇਸ ਨੂੰ, ਇਹ ਤਾਂ ਗਊ ਏ, ਅਸੀਲ ਪੁੱਤ ਏ ਮੇਰਾ। ਥਾਣੇਦਾਰ ਬੋਲਿਆ, ਮਾਈ ਤੂੰ ਐਵੇਂ ਵਿੱਚ ਧਾਂਦਲੀ ਨਾ ਪਾ, ਇਹ ਮੰਨ ਗਿਆ ਏ। ਵੀਰਾਂ ਵਾਲੀ: ਮੰਨ ਗਿਆ ਆ? ਹਾਂ, ਐਸੇ ਇਕਬਾਲ ਕਰ ਲਿਆ ਏ। ਹਨੇਰ ਸਾਈਂ ਦਾ, ਮੇਰੇ ਸੁੱਖਾਂ ਲੱਦੇ ਨੂੰ ਹੱਥਕੜੀਆਂ ਪਾਉਣ ਲੱਗੇ ਓ। ਅਸੀਂ ਸਾਰਾ ਹਾਲ ਪੁੱਛ ਲਿਆ ਏ ਇਸ ਤੋਂ, ਬੰਬ ਬਣਾਉਣ ਦੇ ਜੁਰਮ ਵਿੱਚ ਫੜਿਆ ਇਸ ਨੂੰ। ਵੀਰਾਂ ਵਾਲੀ: ਪਰ ਜੀ ਇਹ ਬੰਬ ਕੋਈ ਅੱਜ ਦੇ ਬਣਾਉਂਦੇ ਨੇ, ਇਸ ਨੂੰ ਤਾਂ 2 ਸਾਲ ਹੋ ਗਏ ਆ ਬੰਬ ਬਣਾਉਂਦੇ ਨੂੰ। ਥਾਣੇਦਾਰ: ਲੈ ਬਈ ਨੱਥਾ ਸਿਆਂ, 2 ਸਾਲਾਂ ਦਾ ਕੇਸ ਲੱਭਾ ਆ। ਵੀਰਾਂ ਵਾਲੀ: ਪਰ ਜੇ ਤੁਹਾਨੂੰ ਬੰਬਾਂ ਦੀ ਲੋੜ ਹੈ, ਤੁਸੀਂ ਬਣਵਾ ਲਓ, ਫੜਦੇ ਕਿਉਂ ਜੇ? ਸਿਪਾਹੀ: ਮਾਈ, ਸਾਨੂੰ ਬੰਬਾਂ ਦੀ ਲੋੜ ਨਹੀਂ ਗੀ, ਬੰਬ ਬਣਾਉਣ ਵਾਲੇ ਦੀ ਲੋੜ ਹੈ। ਵੀਰਾਂ ਵਾਲੀ: ਮੈਂ ਮਰ ਗਈ, ਜ਼ਰੂਰ ਕਿਰਪੀ ਸੁਨਿਆਰੀ ਨੇ ਚੁਗਲੀ ਖਾਧੀ ਹੋਣੀ ਏ ਜੀ। ਉਸ ਚੁੜੇਲ ਨੂੰ ਅਸੀਂ ਖੁਸ਼ਾਲੇ ਦੇ ਖੇਤਾਂ 'ਚੋਂ ਗੰਢੇ ਪੱਟਦੀ ਨੂੰ ਫੜਿਆ ਸੀਗਾ। ਬੱਸ ਉਸ ਦਿਨ ਤੋਂ ਸਾਡੇ ਵੈਰ ਪੈ ਗਈ ਏ, ਜ਼ਰੂਰ ਉਸ ਦੀ ਸ਼ਹਿ 'ਤੇ ਪੁਲਿਸ ਚੜ੍ਹ ਆਈ ਏ। ਥਾਣੇਦਾਰ: ਅਸੀਂ ਆਪੋ ਖੋਜ ਕਰਦੇ ਕਰਦੇ ਆਏ ਆਂ, ਤੂੰ ਵਿੱਚ ਬੌੜੀ-ਬੌੜੀ ਨਾ ਪਾਈ ਕਰ। ਵੀਰਾਂ ਵਾਲੀ: ਪਰ ਉਸ ਨੂੰ ਫੜਿਆ ਕਿਸ ਜੁਰਮ ਵਿੱਚ ਹੈ? ਜੀ ਇਹ ਬੰਬ ਤਿਆਰ ਕਰਦਾ ਆ।
ਪਰ ਇਹ ਅਸੀਂ ਕਿਹੜਾ ਜੁਰਮ ਕਰ ਕਮਾਉਂਦੇ ਆਂ? ਪਰਸੋਂ ਹੀ ਪਟਵਾਰੀ ਹੋਰਾਂ ਦੇ ਘਰ ਦੋ ਬੰਬ ਇੱਥੋਂ ਗਏ ਆ। ਚੌਧਰੀ ਚੂਹੜ ਸਿੰਘ ਵੱਡੀ ਦਾੜ੍ਹੀ ਵਾਲੇ ਸਰਦਾਰ ਦੇ ਘਰ ਤੇ ਸੂਬੇਦਾਰਾਂ ਦੇ ਘਰੇ। ਸਾਡੇ ਸਾਰੇ ਬੰਬ ਸਾਡੇ ਹੀ ਬਣਵਾਉਂਦੇ ਆ। ਥਾਣੇਦਾਰ: ਬੜੀ ਖਚਰੀ ਏਂ ਬੁੜੀਏ, ਲੈ ਹੁਣ ਸਫੈਦਪੋਸ਼ਾਂ ਤੇ ਸਰਕਾਰੀ ਅਫ਼ਸਰਾਂ ਤੇ ਸਰਦਾਰਾਂ ਨੂੰ ਵੀ ਵਿੱਚੇ ਹੀ ਲੈਣ ਲੱਗੀ ਏਂ। ਵੀਰਾਂ ਵਾਲੀ: ਪਰ ਜੀ, ਮੈਂ ਤੁਹਾਨੂੰ ਤਿੰਨਾਂ ਪੁੱਤਾਂ ਦੀ ਸਹੁੰ ਖਾ ਕੇ ਆਖਦੀ ਆਂ। ਥਾਣੇਦਾਰ ਬੋਲਿਆ, ਬਹੁਤਾ ਬੋਲੀ ਨਾ ਜਾ, ਨਹੀਂ ਤਾਂ ਤੈਨੂੰ ਵੀ ਵਿੱਚੇ ਹੀ ਫੜ ਲਵਾਂਗੇ। ਵੀਰਾਂ ਵਾਲੀ: ਹਾਏ ਵੇ ਲੋਕੋ, ਮੈਨੂੰ ਵੀ ਫੜ ਲੈਣ ਲੱਗੇ ਆ। ਨੱਥਾ ਸਿਆਂ, ਲੈ ਚੱਲ ਇਸ ਨੂੰ। ਵਜ਼ੀਰਾ: ਓ ਬਾਦਸ਼ਾਹੋ, ਕਿਉਂ ਇੱਕ ਗਰੀਬ ਨੂੰ ਧੂਣ ਲੱਗੇ ਓ? ਬੰਬ ਬਣਵਾ ਲਵੋ, ਭਾਵੇਂ ਪੈਸੇ ਨਾ ਦਿਓ। ਚੁੱਪ ਕਰ ਬਦਮਾਸ਼, ਸਾਨੂੰ ਰਿਸ਼ਵਤ ਦਿੰਨਾ ਆ। ਵਜ਼ੀਰਾ: ਆਓ ਹਜ਼ੂਰ, ਮੈਂ ਤੁਹਾਨੂੰ ਕਦ ਇਨਕਾਰੀ ਕੀਤੀ ਏ? ਜੇ ਤੁਹਾਡੇ ਟਾਂਗੇ ਦੇ ਬੰਬ ਟੁੱਟੇ ਹਨ ਤਾਂ ਬਣਾ ਦੇਵਾਂਗਾ ਹਜ਼ੂਰ, ਛੇਤੀ ਤਿਆਰ ਕਰਵਾ ਦੇਵਾਂਗਾ। ਵੀਰਾਂ ਵਾਲੀ: ਜੀ, ਟਾਂਗੇ ਦੇ ਬੰਬ ਤੁਹਾਡੇ ਬਚੜੇ ਜੀਣ, ਇਹ ਟਾਂਗੇ ਦੇ ਬੰਬ ਬਣਾਉਂਦਾ ਆ। ਥਾਣੇਦਾਰ ਹੱਸ ਕੇ, ਚਲਾਕੀ ਨਾਲ ਇਹ ਨਿਕਲਣਾ ਚਾਹੁੰਦਾ ਆ। ਅਸੀਂ ਇਹ ਸਭ ਗੱਲਾਂ ਸਮਝਦੇ ਹਾਂ। ਚੱਲ ਨੱਥਾ ਸਿਆਂ, ਇਹਨੂੰ ਲੈ ਕੇ ਚੱਲ, ਹਵਾਲਾਤ ਵਿੱਚ ਤੁੰਨ ਕੇ ਪੁੱਛਾਂਗੇ ਕਿ ਕਿਹੜੇ ਬੰਬ ਬਣਾਉਂਦਾ ਇਹ। ਇਹ ਵੱਡੀ ਸਾਜ਼ਿਸ਼ ਜਾਪਦੀ ਏ। ਉੱਥੇ ਛਿੱਤਰਾਂ ਨਾਲ ਜਦ ਇਸ ਦੀ ਕੁਟਾਈ ਕੀਤੀ ਤਾਂ ਇਹ ਆਪੇ ਬੱਕਰੇ ਬੋਲੇਗਾ। ਇਸ ਦੇ ਹੋਰਨਾਂ ਸਾਥੀਆਂ ਨੂੰ ਵੀ ਗ੍ਰਿਫਤਾਰ ਕਰਨਾ ਏ। ਇਹ ਆਪੇ ਦੱਸੇਗਾ ਉਹਨਾਂ ਦੇ ਨਾਂ ਵੀ। ਚੱਲ ਲੈ ਚੱਲ। ਸਿਪਾਹੀ ਉਸ ਨੂੰ ਘੜੀਸ ਕੇ, ਚੱਲ ਓਏ, ਤੁਰ ਹੁਣ। ਥਾਣੇਦਾਰ ਸਗੋਂ ਘੁੱਗੂ ਬਣਿਆ ਖੜ੍ਹਾ ਆ, ਜੀਭ ਨਾਲ ਲੱਗ ਗਈ ਲੱਗਦੀ ਆ। ਗੱਲਾਂ ਮਾਰਦਾ ਸੀਗਾ ਚਪੜ ਚਪੜ, ਸਾਨੂੰ ਧੋਖਾ ਦੇਣ ਲਈ ਆਖਦਾ ਸੀਗਾ ਇਹ ਟਾਂਗੇ ਦੇ ਬੰਬ। ਉੱਥੇ ਜਾ ਕੇ ਪੁੱਛਾਂਗੇ ਕਿਹੜੇ ਬੰਬ ਬਣਾਉਂਦਾ ਏਂ ਤੂੰ, ਚੱਲ। ਵਜ਼ੀਰਾ ਰੌਲਾ ਪਾਉਂਦਾ ਹੈ, ਸਿਪਾਹੀ ਉਸ ਨੂੰ ਘਸੀਟ ਕੇ ਲੈ ਜਾਂਦਾ ਹੈ। ਥਾਣੇਦਾਰ ਸੋਟੀ ਘੁਮਾਉਂਦਾ ਹੋਇਆ ਜਾਂਦਾ ਹੈ। ਵੀਰਾਂ ਵਾਲੀ ਉੱਚੀ ਉੱਚੀ ਰੌਲਾ ਪਾਉਂਦੀ ਹੈ, ਗਲੀ ਵਿੱਚ ਜਾਂਦੀ ਆ।